ਇਸ ਜਗ੍ਹਾ ਦਾ ਜਿਹੜਾ ਆਨੰਦ ਆ, ਉਹ ਬੋਲ ਕੇ ਬਿਆਨ ਨਹੀਂ ਕੀਤਾ ਜਾ ਸਕਦਾ। ਜੋ ਕੁਦਰਤ ਇੱਥੇ ਵਸੀ ਆ, ਜੋ ਰੁੱਖ, ਜੋ ਨਹਿਰ ਦਾ ਇੱਕ ਸ਼ਾਂਤ ਮਾਹੌਲ ਜਾਂ ਪਾਣੀ ਦੀ ਆਵਾਜ਼, ਉਹ ਕਹਿ ਕੇ ਬਿਆਨ ਨਹੀਂ ਕੀਤੀ ਜਾ ਸਕਦੀ।
ਉਸ ਜਗ੍ਹਾ ਤੋਂ ਘਰਾਟਾਂ ਤੋਂ ਪਾਣੀ ਜਾਂਦਾ ਸੀ।
ਹਾਂ, ਉਹ ਘਰਾਟ ਲੱਗੇ ਆ ਤੇ ਪਾਣੀ ਦਾ।
ਇਹ ਸਰਕਾਰੀ ਰਿਹਾਇਸ਼ ਸੀ ਅੰਗਰੇਜ਼ਾਂ ਦੇ ਸਮੇਂ ਦੀ ਉਹਨਾਂ ਦਾ।
ਇੱਧਰ ਰੈਸਟ ਹਾਊਸ ਆ, ਉਹ ਵੀ ਤੁਹਾਨੂੰ ਅੱਗੇ ਚੱਲ ਕੇ ਦਿਖਾਉਨੇ ਆ। ਆਹ ਸੂਆ ਕੱਢਿਆ ਨਹਿਰ ਦੀ।
ਇਹ ਰੁੱਖ ਸਾਰੇ ਉਸ ਸਮੇਂ ਦੇ ਲੱਗੇ ਇੱਥੇ।
ਹਾਂ।
ਗਰਮੀਆਂ 'ਚ ਇੱਥੇ ਠੰਡਾ ਮੌਸਮ ਰਹਿੰਦਾ।
100-100 ਸਾਲ ਪੁਰਾਣੇ ਰੁੱਖ ਆ।
ਇਹ ਅੰਬਾਂ ਦੇ ਬੂਟੇ ਉਸ ਵੇਲੇ ਦੇ ਆ ਸਾਰੇ, ਪੁਰਾਣੇ ਬੂਟੇ।
ਇੱਧਰ ਆ ਜਾ। ਨਹੀਂ, ਨਹੀਂ, ਇੱਧਰ ਬੰਦ ਕਰਤਾ।